ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਤੁਹਾਨੂੰ ਸਾਡਾ ਕੱਲ੍ਹ ਦਾ ਬਲੌਗ ਪਸੰਦ ਆਇਆ ਹੋਊਗਾ। ਤੇ ਮਿਲਦੇ ਹਾਂ ਜੀ ਅੱਜ ਦੇ ਨਵੇਂ ਬਲੌਗ ਦੇ ਵਿੱਚ। ਲਓ ਜੀ, ਆਪਾਂ ਦੁਕਾਨ ਦੇ ਵਿੱਚ ਆ ਗਏ ਤੇ ਦੁਕਾਨ 'ਚ ਆਪਣੀ ਕੱਪੜੇ ਕਾਫੀ ਘੱਟ ਗਏ, ਵਿਕ ਗਏ ਕਾਫੀ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਲੈ ਕੇ ਆਉਣੇ ਨੇ ਕੱਪੜੇ। ਦੇਖਦੇ ਹਾਂ ਕਦੇ ਜਿੱਦੇ ਟਾਈਮ ਜਿਹਾ ਠੀਕ ਹੋਇਆ, ਮੌਸਮ ਜਿਹਾ ਵਧੀਆ ਹੋਇਆ ਤੇ ਕੱਪੜੇ ਲੈ ਕੇ ਆਉਣੇ ਆਗੇ। ਲਓ ਜੀ, ਛਕਦੇ ਹਾਂ ਪ੍ਰਸਾਦੇ, ਆਲੂ ਫਲੀਆਂ ਦੀ ਸਬਜ਼ੀ। ਲਓ ਜੀ, ਅਸੀਂ ਹੁਣ ਜਾਂਦੇ ਹਾਂ ਘਨੌਰ ਨੂੰ। ਘਨੌਰ ਹੋਮਿਓਪੈਥੀ ਡਾਕਟਰ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦਾ ਦਵਾਈ ਦੇਣ, ਤਾਂ ਕਰਕੇ ਅਸੀਂ ਚੱਲੇ ਹਾਂ ਉੱਥੇ ਦਵਾਈ ਲੈਣ। ਤੇ ਮਿਲਦੇ ਹਾਂ ਜੀ ਘਨੌਰ ਜਾ ਕੇ ਗੁਰਦੁਆਰਾ ਸਾਹਿਬ 'ਚ। ਲਓ ਜੀ, ਆਪਾਂ ਪਹੁੰਚ ਗਏ ਘਨੌਰ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਬਹੁਤ ਹੀ ਸੋਹਣਾ ਗੁਰਦੁਆਰਾ ਬਣਿਆ ਹੋਇਆ ਗੁਰਦੁਆਰਾ ਸਾਹਿਬ ਤੇ ਬਹੁਤ ਸੋਹਣਾ ਲੱਗ ਰਿਹਾ ਹੈਗਾ। ਨਵਾਂ ਬਣ ਰਹੀ ਹੈ ਇਮਾਰਤ, ਕੁਛ ਬਣ ਗਈ, ਕੁਛ ਬਣ ਰਹੀ ਹੈ। ਪਰ ਅੱਜ ਇੱਥੇ ਨਾ ਮੁੱਖ ਮੰਤਰੀ ਨੇ ਖਨੀ ਸ਼ਾਇਦ ਆਉਣਾ, ਪੁਲਿਸ ਬਹੁਤ ਜ਼ਿਆਦਾ ਤੀ, ਤਾਂ ਕਰਕੇ ਮੈਂ ਪੂਰੀ ਵੀਡੀਓ ਨਹੀਂ ਬਣਾ ਸਕਿਆ। ਮੈਂ ਕਿਹਾ ਇਤਰਾਜ਼ ਨਾ ਹੋ ਜੇ, ਹੈ ਨਾ। ਤੇ ਪੁਲਿਸ ਵਾਲਿਆਂ ਕਰਕੇ ਬਹੁਤ ਜ਼ਿਆਦਾ ਪੁਲਿਸ ਉਤਰੀ ਹੋਈ ਤੀ। ਲਓ ਜੀ, ਅਸੀਂ ਗਏ ਤੇ ਘਨੌਰ ਦਵਾਈ ਲੈਣ ਤੇ ਦਵਾਈ ਲਿਆ ਕੇ ਆ ਕੇ ਅਸੀਂ ਆ ਗਏ ਘਰ। ਤੇ ਆ ਕੇ ਅੱਜ ਫੇਰ ਹੁਣ ਗਰਮੀ ਬਹੁਤ ਜ਼ਿਆਦਾ ਤੀ, ਕਰਕੇ ਉੱਧਰ ਦੁਪਹਿਰੇ ਆਪਾਂ ਪੈ ਜਾਂਦੇ ਹਾਂ 2 ਘੰਟੇ, ਕਿਉਂਕਿ ਇੰਨੇ ਟੀਟ ਦੁਪਹਿਰੇ ਦੇ ਵਿੱਚ ਕੋਈ ਗਾਹਕ ਵੀ ਨਹੀਂ ਆਉਂਦਾ ਹੈਗਾ ਆਪਣੇ, ਤੇ ਹਰ ਇੱਕ ਆਪਣੇ ਘਰ ਆਰਾਮ ਕਰਦਾ। ਤੇ ਆਪਾਂ ਵੀ ਚਲੋ ਉੱਧਰ ਪੈ ਗਏ ਤੇ 2 ਘੰਟੇ ਆਰਾਮ ਕਰ ਲਿਆ, ਫਿਰ ਨੀਂਦ ਵੀ ਆ ਗਈ ਵਿੱਚ ਦੀ, ਸੌਂ ਲਏ 1 ਘੰਟਾ। ਤੇ ਹੁਣ ਆਪਾਂ ਚਾਹ ਪਾਣੀ ਪੀ ਕੇ ਆ ਕੇ ਆਪਾਂ ਆ ਗਏ ਹਾਂ ਦੁਕਾਨ ਦੇ ਵਿੱਚ। ਤੇ ਦੁਕਾਨ ਦੇ ਵਿੱਚ ਹੁਣ ਆਪਾਂ ਕਰਦੇ ਹਾਂ ਜੀ ਨਾਮ ਅਨਾਉਂਸ, ਜਿਨ੍ਹਾਂ ਨੇ ਆਪਾਂ ਨੂੰ ਕੱਲ੍ਹ ਕਮੈਂਟ ਕੀਤੇ ਨੇ। ਕੱਲ੍ਹ ਕੱਲੀ ਭੈਣ ਬਲਜੀਤ ਕੌਰ ਨੇ ਕਮੈਂਟ ਕੀਤੇ ਨੇ ਤੇ ਕਮੈਂਟ ਆਏ ਨੇ ਤਿੰਨ, ਦੇਖ ਸਕਦੇ ਹੋ ਤੁਸੀਂ ਉਹਨਾਂ ਦੀ DP। ਤੇ ਬਹੁਤ ਵਧੀਆ ਲੱਗਿਆ ਜਦੋਂ ਕਮੈਂਟ ਆਏ, ਧੰਨਵਾਦ ਭੈਣੇ ਬਹੁਤ ਬਹੁਤ। ਤੇ ਬਾਕੀ ਜਿਹੜੇ ਹੋਰ ਭੈਣ ਭਰਾ ਨੇ, ਉਹ ਵੀ ਹੁਣ ਕਮੈਂਟਾਂ ਥੋੜ੍ਹਾ ਜਿਹਾ ਘੱਟਦੇ ਜਾਂਦੇ ਨੇ। ਇੱਦਾਂ ਨਾ ਕਰੋ ਯਾਰ, ਕਮੈਂਟ ਕਰਿਆ ਕਰੋ। ਭੈਣਾਂ ਨੂੰ ਵੀ ਬੇਨਤੀ ਹੈ, ਵੀਰਾਂ ਨੂੰ ਵੀ, ਤੇ ਕਮੈਂਟ ਕਰਿਆ ਕਰੋ ਜ਼ਰੂਰ। ਤੇ ਬਾਕੀ ਦੂਸਰੀ ਗੱਲ, ਹੋਰ ਵੀ ਨਵੇਂ ਮੈਂਬਰ ਹੈ ਨਾ, ਨਵੇਂ ਮੈਂਬਰਾਂ ਨੂੰ ਵੀ ਬੇਨਤੀ ਵੀ ਜੁੜੋ ਆਪਣੇ ਨਾਲ ਵੱਧ ਤੋਂ ਵੱਧ। ਤੇ ਆਪਣੇ ਵਿਊ ਵੀ ਕਾਫੀ ਘੱਟ ਗਏ ਹੁਣ ਫੇਰ ਨਾ ਬਲੌਗ ਦੇ, ਤੇ ਪਹਿਲਾਂ ਕਾਫੀ ਵਿਊ ਵਧੀਆ ਆਉਣ ਲੱਗ ਗਏ ਸੀ ਤੇ ਹੁਣ ਫੇਰ ਘੱਟ ਗਏ। ਤੇ ਮੈਂ ਤਾਂ ਬੇਨਤੀ ਕਰੀ ਤੀ ਵੀ ਹੋਰ ਜ਼ਿਆਦਾ ਦੇਖੋ ਵੀ ਆਪਣਾ <laughs> ਵਾਚ ਟਾਈਮ ਪੂਰਾ ਹੋ ਜੇ, ਪਰ ਫੇਰ ਘੱਟ ਗਏ। ਚਲੋ ਕੋਈ ਗੱਲ ਨਹੀਂ, ਜਦੋਂ ਵਾਹਿਗੁਰੂ ਦੀ ਕਿਰਪਾ ਹੋਣੀ ਹੈ ਨਾ, ਉਹਦੀ ਹੋਣੀ ਹੈ, ਆਪਾਂ ਕੁਛ ਨਹੀਂ ਕਰ ਸਕਦੇ ਇਹਦੇ ਵਿੱਚ। ਤੇ ਜਦੋਂ ਵਾਹਿਗੁਰੂ ਜੀ ਨੇ ਚਾਹਿਆ ਤਾਂ ਉਹ ਇੱਕ ਵੀਡੀਓ ਵਾਇਰਲ ਕਰਕੇ ਹੀ ਆਪਣਾ ਵਾਚ ਟਾਈਮ ਪੂਰਾ ਕਰ ਦੇਣਗੇ। ਤੇ ਚਲੋ ਕੋਈ ਗੱਲ ਨਹੀਂ, ਭਰੋਸਾ ਹੈ ਉਸ ਮਾਲਕ ਤੇ, ਸੱਚੇ ਪਾਤਸ਼ਾਹ ਤੇ, ਆਪਣੀ ਮਿਹਨਤ ਨੂੰ ਫਲ ਲੱਗੂਗਾ। ਤੇ ਜਿੰਨਾ ਆਪਾਂ ਮਿਹਨਤ ਕਰਦੇ ਹਾਂ ਦਿਨ ਰਾਤ ਹੈ ਨਾ, ਤੇ ਫੇਸਬੁੱਕ ਤੇ ਵੀ ਆਪਣੀ ਮਿਹਨਤ ਚੱਲਦੀ ਹੈ ਅਕਾਊਂਟ ਤੇ, ਤੇ YouTube ਤੇ ਵੀ ਚੱਲਦੀ ਹੈ। ਚਲੋ ਵਾਹਿਗੁਰੂ ਇੱਕ ਪਾਸੇ ਤਾਂ ਸੁਣ ਹੀ ਲਊਗਾ ਜ਼ਰੂਰ, ਜੇ ਦੋਵੇਂ ਪਾਸੇ ਨਹੀਂ। ਤੇ ਤੁਹਾਨੂੰ ਵੀ ਬੇਨਤੀ ਹੈ ਜ਼ਰੂਰ ਨਾਲ ਕਰੋ ਹਿੰਮਤ, ਕਿਉਂਕਿ ਸਾਰੇ ਦੋਸਤਾਂ ਮਿੱਤਰਾਂ ਦੇ ਵਿੱਚ ਹੀ ਕਹਿੰਦੇ ਹੁੰਦੇ ਨੇ ਰੱਬ ਵਸਦਾ। ਤੁਸੀਂ ਵੀ ਮੇਰੇ ਲਈ ਰੱਬ ਦਾ ਰੂਪ ਹੀ ਹੋ ਸਾਰੇ। ਤੇ ਬਾਕੀ ਚਲੋ ਇਹੀ ਗੱਲਾਂ ਬਾਤਾਂ ਤੇ ਦਿਲ ਤਾਂ ਕਰਦਾ ਵੀ ਹੋਰ ਗੱਲਾਂ ਕਰੀ ਜਾਈਏ ਹੈ ਨਾ, ਫਿਰ ਐਵੇਂ ਜ਼ਿਆਦਾ ਗੱਲਾਂ ਕਰਾਂਗੇ ਤਾਂ ਆਪਣਾ ਬਲੌਗ ਹੈ ਜਿਹੜਾ ਉਹ ਬੋਰਿੰਗ ਜਿਹਾ ਨਾ ਹੋ ਜੇ ਹੈ ਨਾ, ਕਈਆਂ ਨੂੰ ਨਾ ਵਧੀਆ ਲੱਗੇ, ਆਪਣੀਆਂ ਗੱਲਾਂ ਨਹੀਂ ਵਧੀਆ ਲੱਗਣੀਆਂ ਬਾਹਲੀਆਂ ਜ਼ਿਆਦਾ। ਇੰਨੀਆਂ ਇੰਨੀਆਂ ਕੁ ਗੱਲਾਂ ਚਲੋ ਠੀਕ ਹੁੰਦੀਆਂ ਨੇ, ਥੋੜ੍ਹੀਆਂ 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 ਰੋਜ਼ ਕਰੀ ਜਾਂਦੇ ਹੁੰਦੇ ਆਪਾਂ। ਤੇ ਆਪਾਂ ਨੂੰ ਬਸ ਇਹੀ ਹੁੰਦਾ ਵੀ ਬਲੌਗ ਪੂਰਾ ਇੰਟਰਸਟਿਡ ਬਣੇ ਜਿੰਨਾ ਹੈ ਨਾ ਬਣਾਉਂਦੇ ਆਪਾਂ, ਚਾਹੇ ਛੋਟਾ ਬਣਾਈਏ ਬਲੌਗ ਚਾਹੇ ਵੱਡਾ, ਪਰ ਹੋਵੇ ਇੰਟਰਸਟਿਡ, ਜ਼ਿਆਦਾ ਮਨ ਬੋਰਿੰਗ ਜਿਹਾ ਨਾ ਹੋਵੇ। ਤੇ ਚਲੋ ਜੀ, ਇੰਨੀਆਂ ਗੱਲਾਂ ਬਹੁਤ ਨੇ, ਫਿਰ ਮਿਲਦੇ ਹਾਂ ਦੁਬਾਰੇ। ਲਓ ਜੀ, ਹੁਣ ਆਪਾਂ ਚੱਲੇ ਹਾਂ ਇੱਧਰ ਨੂੰ ਘੁੰਮਣ, ਦੇ ਕੇ ਆਉਂਦੇ ਹਾਂ ਗੇੜਾ ਬਾਹਰ। ਘਰੇ ਬੈਠੇ ਨੂੰ ਬਹੁਤ ਗਰਮੀ ਲੱਗਦੀ ਹੈ, ਤੇ ਚਲੋ ਜਾ ਕੇ ਆਉਂਦੇ ਹਾਂ ਹੁਣ ਬਾਹਰ ਅੰਦਰ ਗੱਗੀ ਵਰਗਿਆਂ ਲਵੇ। ਲਓ ਜੀ, ਮੈਂ ਆ ਗਿਆ ਮੁੜ ਕੇ ਘਰੇ ਹੀ। ਉੱਧਰ ਤਾਂ ਪੁਲਿਸ ਵਾ ਸੜਕ ਤੇ ਲੱਗੀ ਹੋਈ ਹੈ। ਭਗਵੰਤ ਮਾਨ ਨੇ ਘਨੌਰ ਆਉਣਾ ਤੇ ਉਤਰਨਾ ਆਪਣੀ ਮੰਡੀ 'ਚ, ਦਾਣਾ ਮੰਡੀ 'ਚ। ਪੁਲਿਸ ਉੱਧਰ ਜਾਣ ਹੀ ਨਹੀਂ ਦਿੰਦੀ ਸੜਕ ਕੰਨੀ, ਜਾਮ ਲੱਗਿਆ ਹੋਇਆ, ਬੰਦ ਕਰਿਆ ਪਿਆ ਸਾਰਾ ਕੁਛ। ਦੁਬਾਰੇ ਮੁੜ ਕੇ ਫਿਰ ਮੈਂ ਘਰੇ ਹੀ ਆ ਗਿਆ। ਲਓ ਜੀ, ਆਪਾਂ ਵਾਪਸ ਮੁੜ ਆਏ, ਜਾ ਰਹੇ ਤੇ ਰਸਤੇ 'ਚ ਤੇ ਅੱਗੇ ਸੜਕ ਦੇ ਉੱਤੇ ਬਹੁਤ ਜ਼ਿਆਦਾ ਲੱਗੀ ਆ ਪੁਲਿਸ। ਤੇ ਚਲੋ ਊਂ ਤਾਂ ਹੈ ਨਾ ਹਰ ਇੱਕ ਕਹਿ ਦਿੰਦਾ, ਪਹਿਲਾਂ ਭਗਵੰਤ ਮਾਨ ਕਹਿੰਦਾ ਹੁੰਦਾ ਵੀ ਲੀਡਰ ਦੇ ਮਗਰ ਇੰਨੀਆਂ ਇੰਨੀਆਂ ਪੁਲਿਸ ਦੀਆਂ ਗੱਡੀਆਂ ਫਿਰਦੀਆਂ ਨੇ ਹੈ ਨਾ, ਕਿਸੇ ਆਮ ਪਬਲਿਕ ਨੂੰ ਲੰਘਣ ਨਹੀਂ ਦਿੰਦੇ, ਐ ਨਹੀਂ ਕਰਨ ਦਿੰਦੇ। ਪਰ ਹੁਣ ਉਹੀ ਕੁਛ ਇਹ ਸਰਕਾਰ ਦਾ ਵੀ ਹੈ ਨਾ। ਸਵੇਰ ਦੇ ਆਪਾਂ ਦੇਖਦੇ ਹਾਂ ਵੀ ਭਗਵੰਤ ਮਾਨ ਨੇ ਆਉਣਾ ਘਨੌਰ ਹੈ ਤੇ ਘਨੌਰੀ ਵੀ ਸਾਰੀ ਸੀਲ ਕਰੀ ਪਈ ਹੈ। ਦੇਖੋ, ਹੁਣ ਮੈਂ ਗਿਆ ਤੀ ਗੱਗੀ ਕੋਲ, ਉੱਧਰ ਸੜਕ ਪਾਰ ਹੀ ਨਹੀਂ ਕਰਨ ਦੇ ਰਹੇ ਪੁਲਿਸ ਵਾਲੇ ਤੇ ਸਭ ਨੂੰ ਵਾਪਸ ਮੋੜੀ ਜਾ ਰਹੇ ਨੇ ਉੱਧਰੋਂ।
ਤਾਂ ਕਰਕੇ ਚਲੋ ਆਪਾਂ ਵਾਪਸ ਘਰ ਹੀ ਆ ਗਏ ਮੁੜ ਕੇ। ਪਰ ਇੱਦਾਂ ਆਪਾਂ ਕਿਸੇ ਨੂੰ ਜੇ ਕਹਿੰਦੇ ਹਾਂ ਨਾ, ਤਾਂ ਇਹ ਨਹੀਂ ਪਤਾ ਵੀ ਆਪਦੇ ਥੱਲੇ, ਆਪਦੇ ਨਾਲ ਅੱਗੇ ਨਾ ਦੇਖੋ ਅੱਗੇ ਕੀ ਬਣਨਾ ਹੈ ਨਾ। ਵੀ ਹੋਰਾਂ ਨੂੰ ਮਜ਼ਾਕ ਕਰਦੇ ਹੁੰਦੇ ਤੇ ਪਰ ਆਪ ਵੀ ਉਹੀ ਰਾਹਾਂ 'ਤੇ ਚੱਲੇ ਹੋਏ ਨੇ। ਚਲੋ ਜੋ ਵੀ ਹੈ, ਵਧੀਆ ਹੀ ਹੋ ਰਿਹਾ। ਤੇ ਹੈਲੀਕਾਪਟਰ ਆਪਣੇ ਮੰਡੀ ਦੇ ਵਿੱਚ ਆ ਉਤਰਿਆ। ਤੇ ਆਪਾਂ ਤਾਂ ਨਾ ਪਹਿਲਾਂ ਕਦੇ ਦੇਖਣ ਗਿਆ ਲੀਡਰਾਂ ਦਾ, ਆਪਾਂ ਨੂੰ ਨਾ ਹੈਗਾ ਪਹਿਲਾਂ ਤੋਂ ਇਹ ਚੀਜ਼ਾਂ ਦਾ ਨਾ ਹੋਵੇ। ਹੁਣ ਉਹਨਾਂ ਨੂੰ ਦੇਖਣ ਨੂੰ ਕੀ ਹੈ, ਤਾਂ ਉਹ ਵੀ ਆਪਣੇ ਵਰਗੇ ਇਨਸਾਨ ਹੀ ਨੇ। ਤੇ ਬਾਕੀ ਦੁਨੀਆ ਬਹੁਤ ਭੱਜੀ ਜਾ ਰਹੀ ਹੈ ਉਹਨਾਂ ਨੂੰ ਦੇਖਣ ਵਾਸਤੇ, ਸਕੂਟਰ ਮੋਟਰਸਾਈਕਲ ਚੱਕ ਕੇ ਵੀ, ਪਰ ਆਪਾਂ ਨਹੀਂ ਇੱਦਾਂ ਦਾ ਹੈਗਾ, ਆਪਾਂ ਆਪਦੇ ਘਰੇ ਬੈਠੇ ਹਾਂ। ਪਹਿਲਾਂ ਆਪਣੇ ਪਿੰਡ ਸਕੂਲ ਦੇ ਵਿੱਚ ਆਏ ਤੇ ਆਪਾਂ ਉੱਦੇ ਵੀ ਨਹੀਂ ਤੇ ਗਏ ਤੇ ਅੱਜ ਵੀ ਨਹੀਂ। ਦੇਖੋ ਜੀ, ਕਿੰਨੀ ਹਨੇਰੀ ਆ ਗਈ, ਹੋ ਗਿਆ ਮੌਸਮ ਖਰਾਬ, ਬੱਦਲ ਬਹੁਤ ਹੋ ਗਿਆ।
ਤਾਂ ਹੀ ਭੱਜਿਆ ਆਇਆ ਵੀ ਉੜ ਨਾ ਜਾਵਾਂ, ਹੈਂ।
ਔਰ ਉੜਨ ਵਾਲਾ ਤਾਂ ਮੈਂ ਕਾਹਨੂੰ ਆ। ਦੇਖੋ। ਦੇਖੋ ਜੀ, ਕਿਵੇਂ ਦਾ ਮੌਸਮ ਹੋ ਗਿਆ। ਲਓ ਜੀ, ਮੌਸਮ ਤਾਂ ਹੋ ਗਿਆ ਚੇਂਜ, ਹੋ ਗਈ ਠੰਡੀ ਠੰਡੀ ਹਵਾ ਤੇ ਬੱਦਲ ਹੋ ਗਿਆ ਕਾਫੀ। ਬਸ ਹੁਣ ਇੰਨਾ ਕੁ ਮੀਂਹ ਪਾ ਦੇ ਰੱਬ, ਫਿਰ ਗਰਮੀ ਤੋਂ ਹੋ ਜੂ ਰਾਹਤ ਵਧੀਆ। ਤੇ ਲਓ ਜੀ, ਆਪਾਂ ਹੁਣ ਵਿਹੜੇ ਦੇ ਵਿੱਚ ਬੈਠੇ ਹਾਂ, ਮੌਸਮ ਵਧੀਆ ਹੋ ਗਿਆ ਠੰਡਾ ਠੰਡਾ। ਤੇ ਹੁਣ ਆਪਾਂ ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ। ਤੇ ਉਮੀਦ ਹੈ ਤੁਹਾਨੂੰ ਸਾਡਾ ਬਲੌਗ ਪਸੰਦ ਆਊਗਾ। ਜੇ ਪਸੰਦ ਆਇਆ ਤਾਂ ਕਮੈਂਟ ਜ਼ਰੂਰ ਕਰਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।